ਦੱਸੋ ਵੀ ਤੁਸੀਂ ਇੱਥੇ ਕੱਲੀਆਂ ਘੁੰਮਣੀ ਜਾਂ ਤੁਹਾਡੇ ਨਾਲ ਵੀ ਆ ਕੋਈ?
ਮੈਂ ਕਿਹਾ ਭਲਿਆ ਲੋਕਾਂ, ਅੱਜ ਕੱਲ ਤੇ ਕੋਈ ਆਪਣੇ ਕੱਲੇ ਬੱਕਰੀਆਂ ਚਰਨ ਵਾਸਤੇ ਨਹੀਂ ਛੱਡਦਾ।
ਇਹ ਵੀ ਤਾਂ ਗੱਲ ਸਹੀ ਹੈ।
ਮੈਂ ਕਿਹਾ ਤਾਂ ਫੇਰ ਪੰਜ ਛੇ ਔਰਤਾਂ ਵਾ।
ਆਹੋ, ਤੇ ਹੋਰ ਵੀ ਹੈ ਕੋਈ ਨਾਲ ਉਹਨਾਂ ਦੇ?
ਮੈਂ ਕਿਹਾ ਸਾਡੇ ਨਾਲ ਸਾਡਾ ਪਿਆਰਾ ਜਿਹਾ, ਨੰਨਾ ਮੁੰਨਾ ਜਿਹਾ, ਨੱਟ ਖੱਟ ਜਿਹਾ ਪੱਪੂ ਭਾਈ ਸਾਹਿਬ ਹੈ ਜੀ।
ਅੱਛਾ। ਅੱਛਾ। ਆਏ ਹਾਏ। ਅੱਛਾ, ਪੱਪੂ ਭਾਈ ਸਾਹਿਬ ਜੀ ਹੈ।
ਮੈਂ ਕਿਹਾ ਬਿਲਕੁਲ ਜੀ।
ਇਹ ਗੱਲ ਸੁਣੋ।
ਮੈਂ ਕਿਹਾ ਦੱਸੋ ਜੀ।
ਇਹ ਤੁਹਾਡੀਆਂ ਸਹੇਲੀਆਂ ਨਜ਼ਰ ਆਉਂਦੀਆਂ, ਤੁਹਾਡੀਆਂ ਸਹੇਲੀਆਂ ਨਜ਼ਰ ਆਉਂਦੀਆਂ, ਪਰ ਤੁਹਾਡਾ ਸਹੇਲਾ ਜਿਹਨੂੰ ਤੁਸੀਂ ਪੱਪੂ ਕਹਿੰਦੀ ਆ, ਉਹ ਨਜ਼ਰ ਨਹੀਂ ਆ ਰਿਹਾ।
ਮੈਂ ਕਿਹਾ ਉਹ ਮਰ ਜਾਣਾ ਇਸ ਮੇਲੇ ਵਿੱਚ ਆਉਣ ਤੋਂ ਪਹਿਲਾਂ ਮੇਰੇ ਨਾਲ ਲੜ ਪਿਆ।
ਹਾਏ ਹਾਏ, ਆਉਂਦੇ ਹੀ ਲੜ ਪਏ ਪਹਿਲਾਂ ਹੀ।
ਕਹਿੰਦਾ ਮੈਨੂੰ ਮੇਲਾ ਘੁਮਾ ਕੇ ਲੈ ਕੇ ਆ।
ਅੱਛਾ, ਫੇਰ?
ਤੇ ਮੈਂ ਉਹਨੂੰ ਕਰ ਦਿੱਤਾ ਮਨਾ ਤੇ ਉਹ ਮਰ ਜਾਣਾ ਰੁੱਸ ਕੇ ਚਲੇ ਗਿਆ।
ਹਾਂ, ਫਿਰ ਹੁਣ ਮਨਾਉਣ ਦਾ ਕੀ ਹੱਲ ਹੈ?
ਉਹਦਾ ਹੱਲ ਇਹੀ ਹੈ ਕਿ ਉਹ ਬਾਜ਼ਬਾ ਦੀ ਆਵਾਜ਼ ਤੇ ਲੱਗਿਆ ਹੋਇਆ ਵਾ।
ਹਾਏ ਹਾਏ, ਹੁਣ ਏਦਾਂ ਕਰੋ, ਫਿਰ ਉਹਨੂੰ ਆਵਾਜ਼ ਮਾਰੋ ਤਾਂ ਜੋ ਮਹਿਫਲ ਦੇ ਵਿੱਚ ਆ ਕੇ ਖਲੋਵੇ।
ਮੈਂ ਮੈਂ ਕਿਹਾ ਬਾਜ਼ਬਾ ਜੀ।
ਮੈਂ ਕਿਹਾ ਹਾਂ ਭੈਣ ਆਲੀਆ।
ਮੈਂ ਕਿਹਾ ਜਿਹੜੇ ਆਪਣੇ ਪੱਪੂ ਭਾਈ ਸਾਹਿਬ ਨੇ, ਉਹ ਤਾਂ ਮਰ ਜਾਣਾ ਮੇਰੇ ਨਾਲ ਗਿਆ ਲੜ ਕੇ।
ਹਾਂਜੀ। ਕਿੱਥੇ ਗਏ ਲੜਕੇ?
ਇਸ ਮੇਲੇ ਵਿੱਚ ਘੁੰਮਦਾ ਫਿਰਦਾ ਹੋਣਾ, ਰੁੜ ਜਾਣਾ।
ਅੱਛਾ।
ਤੇ ਉਹ ਤਾਂ ਮੇਰੇ ਨਾਲ ਲੜ ਪਿਆ, ਉਹਨੇ ਮੇਰੇ ਆਵਾਜ਼ ਤੇ ਤਾਂ ਨਹੀਂ ਆਣਾ।
ਅੱਛਾ, ਹਾਂ, ਚੀਕ ਨਾ ਮਰਵਾ, ਰੱਬ ਕਿਸੇ ਦੀ ਚੀਕ ਨਾ ਮਰਵਾਵੇ।
ਤੇ ਇੰਜ ਕਰੋ, ਉਹਨੂੰ ਤੁਸੀਂ ਆਵਾਜ਼ ਮਾਰੋ, ਸ਼ਾਇਦ ਤੁਹਾਡੀ ਆਵਾਜ਼ ਤੇ ਆ ਜਾਵੇ।
ਮੈਂ ਮੈਂ ਕਿਹਾ ਚੱਲ ਠੀਕ ਹੈ ਦੀਦੀ, ਤੁਸੀਂ ਮੇਰੇ ਤੋਂ ਵੱਡੇ ਆ ਅੱਠ ਸਾਲ, ਮੈਂ ਫੇਰ ਵੀ ਤੁਹਾਡੀ ਇੱਜ਼ਤ ਕਰਦੀ ਆ। ਮੈਂ ਤੇਰੇ ਕੇ ਤੇ ਹਾਕ ਮਾਰ ਕੇ ਵੇਖ ਲੈਨੀ ਆ, ਠੀਕ ਆ।
ਕੈਸਾ ਛੋਟੀ ਮੈਂ ਕਿਹਾ।
ਮੈਂ ਕਿਹਾ ਵੀਰ ਜੀ, ਭਰਾ ਜੀ, ਪੁੱਤ ਪੱਪੂ ਵੇ।
ਨਹੀਂ ਆ ਗਿਆ।
ਹਾਏ, ਕੌਣ ਆ ਗਿਆ?
ਉਹ ਤੇ ਪੱਪੂ ਤਾਂ ਨਹੀਂ ਆਇਆ, ਸ਼ੱਪੂ ਜ਼ਰੂਰ ਆ ਗਿਆ। ਦੇਖ ਖੱਟਾ ਪਰਨਾ ਪਾਈ ਖੜਾ ਦਾ ਦੇਖ ਕਿੱਦਾਂ ਮਰ ਜਾਣਾ ਕਾਜਾ ਕਰਾ ਕੇ ਆਇਆ ਖੜਾ।
ਹਾਏ ਹਾਏ। ਮੈਂ ਕਿਹਾ ਮੇਰੀ ਗੱਲ ਸੁਣ ਲੈ, ਮੇਰੇ ਤੋਂ ਛੋਟੀ ਦੀ ਵਾਸਤੇ ਪੱਕਾ ਆਊਗਾ?
ਆਊਗਾ।
ਆਊਗਾ। ਕਰੇਲੇ ਦੋ ਆ, ਮੇਰੇ ਲਈ ਬਹੁਤ ਆ, ਮੰਮੀ ਨੂੰ ਪਸੰਦ ਨਹੀਂ। ਹਾਕ ਮਾਰ ਪੱਪੂ ਵੇ।
ਤੇ ਤੇਰੇ ਕੀ ਗੱਲ, ਦਾਈ ਨੇ ਹਲਕ ਚ ਉਂਗਲੀ ਨਹੀਂ ਫੇਰੀ ਤੇ?
ਤੂੰ ਹਾਕ ਮਾਰ ਕੇ ਬੁਲਾ ਦੇ। ਮੈਂ ਕਿਹਾ ਮੇਰੀ ਗੱਲ ਸੁਣ ਲਾ, ਤੈਨੂੰ ਪਤਾ ਸਾਡੀ ਇੱਜ਼ਤ ਕਰਦਾ ਨਹੀਂ ਆ, ਤੇਰੀ ਨਹੀਂ ਕਰਦਾ, ਤੇ ਤੇਰੀ ਵਾਸਤੇ ਲੱਗਿਆ ਹੈਗਾ ਵਾ। ਹੁਣ ਤੂੰ ਹੀ ਹੋਈ ਆ ਸਾਡੀ ਵੱਡੀ ਸਾਰਿਆਂ ਦੀ, ਹੁਣ ਤੂੰ ਹਾਕ ਮਾਰ ਕੇ ਬੁਲਾ ਕੇ ਵੇਖ ਲਾ।
ਦੇ ਅੱਠ ਸਾਲ ਛੋਟੀ, ਧਿਆਨ ਨਾਲ ਕਿਤੇ ਮੇਲੇ 'ਚ ਨਾ ਗੁੰਮ ਜੀ। ਮੈਂ ਕਿਹਾ ਵੀਰ ਜੀ, ਭਰਾ ਜੀ, ਬੇਪਤ ਪੱਪੂ ਵੇ।
ਇਹ ਆਪਣੇ ਮੁੜਿਆ ਮੁੜਿਆ, ਇਹ ਤੈਨੂੰ ਕਿੰਨੀ ਵਾਰੀ ਕਿਹਾ ਵੇ ਹੈਦਾ ਜ਼ੋਰ ਲਾ ਕੇ ਆਵਾਜ਼ ਨਾ ਮਾਰਿਆ ਕਰ।
ਮੈਂ ਕਿਹਾ ਕਾਤੇ?
ਓਏ ਕੱਲ ਹੈਦਾ ਹੀ ਰੰਗਲਾ ਸੀ ਕੱਟਾ ਲੰਬੜਾਂ ਦਾ।
ਅੱਛਾ।
ਓਏ ਫੁੜਕ ਕੇ ਡਿੱਪਿਆ ਉਹ।
ਫੇਰ ਮੈਂ ਕੀ ਕਰਾਂ, ਗਰਮੀ ਨਾਲ ਫੜ ਕੇ
ਹੁਣ ਗੱਲ ਸੁਣ ਲੈ, ਉਹਨੂੰ ਪਿਆਰ ਦੇ ਨਾਲ ਆਵਾਜ਼ ਮਾਰ।
ਮੈਂ ਕਿਹਾ ਵੀਰ ਜੀ ਭਰਾ ਸੀ ਬੇਬਤ ਪੱਪੂ ਵੇ।
ਹਾਏ ਹਾਏ, ਆ ਗਿਆ, ਆ ਗਿਆ, ਆ ਗਿਆ ਪਾਕਿਸਤਾਨ ਦੀ ਤੋਪੇ। ਹਾਏ, ਜਿੰਦਰਾ ਜੰਗਾਲ ਖਾ ਗਿਆ।
ਓਏ ਹੋਏ,
ਜਿੰਦਰਾ ਜੰਗਾਲ ਖਾ ਗਿਆ।
ਓਏ ਹੋਏ,
ਜਿੰਦਰਾ ਜੰਗਾਲ ਖਾ ਗਿਆ।
ਹਾਏ ਹਾਏ,
ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਜਿੰਦਰਾ ਜੰਗਾਲ ਖਾ ਗਿਆ।
ਓ ਜਿੰਦਰਾ ਜੰਗਾਲ ਖਾ ਗਿਆ, ਓਏ ਹੋਏ, ਜਿੰਦਰਾ ਜੰਗਾਲ ਖਾ ਗਿਆ, ਓਏ ਹੋਏ, ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਜਿੰਦਰਾ ਜੰਗਾਲ ਖਾ ਗਿਆ।
ਉਹ ਬੱਕਰੀ ਨੂੰ ਊਠ ਜੰਮਿਆ।
ਓਏ
ਬੱਕਰੀ ਨੂੰ ਊਠ ਜੰਮਿਆ।
ਓਏ ਹੋਏ,
ਊਠ ਜੰਮਿਆ ਗੋਡਣੀਆਂ ਲਾ ਕੇ, ਬੱਕਰੀ ਨੂੰ
ਊਠ ਜੰਮਿਆ। ਦਰ ਫਟੇ ਮੂੰਹ ਤੇਰੇ ਦੰਦੇ ਦੇ।
ਓਏ ਇੱਧਰ ਨਾ ਮਾਰ, ਇੱਧਰ ਨਾ ਮਾਰ।
ਓਏ ਓਏ, ਗੱਲ ਸੁਣੋ ਮੇਰੀ।
ਹਾਂ ਓਏ।
ਓਏ ਆਉਂਦੇ ਪੁੱਠੀਆਂ ਸਿੱਧੀਆਂ ਲਾਪੀਆਂ ਗੱਲਾਂ ਕਰਨ।
ਹਾਂ ਓਏ।
ਉਹ ਤੇਰੇ ਕੋਲ ਕੋਈ ਰੱਬ ਘਰ ਦੀ ਗੱਲ ਨਹੀਂ ਹੈ।
ਨਾ ਓਏ, ਨਾ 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 ਨਾ, ਗੱਲ ਸੁਣ ਲੈ ਮੇਰੀ।
ਹਾਂ।
ਭੂਤਨੀ ਦਿਆ, ਤੈਨੂੰ ਬੜਾ ਸੋਹਣਾ ਪਤਾ, ਪੜਿਆ ਲਿਖਿਆ ਘਾਟਿਆ, ਮੈਨੂੰ ਏਦਾਂ ਦੀਆਂ ਹੀ ਆਉਂਦੀਆਂ।
ਓਏ ਓਏ ਪਾਗਲਾ, ਏਦਾਂ ਦੀਆਂ ਨਹੀਂ ਕਰਨੀਆਂ।
ਏਦਾਂ ਦੀਆਂ ਨਹੀਂ ਕਰਨੀਆਂ।
ਰੱਬ ਘਰ ਦੀਆਂ ਗੱਲਾਂ ਕਰਨੀਆਂ। ਤੇ ਕਿੰਨੀ ਸੋਹਣੀ ਮਹਿਫਲ ਦੱਸੀ ਹੈ।
ਬੰਨਾ ਲੱਗ ਮੈਨੂੰ ਕਿੰਨੀ।
ਤੇ ਸਾਡੇ ਪ੍ਰਧਾਨ ਜੀ, ਸਾਡੇ ਬਾਬਾ ਜੀ, ਪ੍ਰਬੰਧਕ ਕਮੇਟੀ ਬੈਠੀ ਹੈ। ਦੇਖੋ ਕਿੱਡਾ ਵੱਡਾ ਮੇਲਾ ਕਰਵਾਇਆ ਬਾਬਾ ਜੀ ਦਾ ਇਹਨਾਂ ਨੇ।
ਹਾਂ ਓਏ। ਬੱਲੇ ਬੱਲੇ ਬੱਲੇ, ਬੜਾ ਤਗੜਾ ਟੈਂਟ ਲਾਇਆ ਓਏ।
ਤੇ ਧੰਨ ਧੰਨ ਹੋ ਰਹੀ ਆ, ਜੈ ਜੈਕਾਰ ਹੋ ਰਹੀ ਆ ਸਰਕਾਰਾਂ ਦੀ।
ਆਹਾ ਆਹਾ, ਬੱਲੇ ਬੱਲੇ।
ਤੇ ਤੂੰ ਵੀ ਕੋਈ ਰੱਬ ਘਰ ਦੀ ਕੋਈ ਚੰਗੀ ਜਿਹੀ ਗੱਲ ਸੁਣਾ ਦੇ।
ਚੰਗੀ ਸੁਣਾ ਦਿਆਂ?
ਆਹੋ, ਵਧੀਆ।
ਸੁਣ ਲਾ ਫੇਰ।
ਸੁਣਾਓ।
ਕਹਿ ਦਿਨਾਂ ਵਿੱਚੋਂ ਦਿਨ ਸੋਹਣਾ, ਦਿਨ ਸੋਹਣਾ ਸੰਗਰਾਂਦ ਦਾ।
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 ਮੈਂ ਆਪਣੇ ਪੇ ਦਾ, ਤੂੰ ਸੁਦਾ ਹੀ ਹਰਾਮ ਦਾ।
ਓਏ ਘਰ ਫਟ ਘਰ ਫਟ ਮੂੰਹ ਤੇਰੇ ਦੰਦੇ ਦੇ। ਉਹ ਗੱਲ ਸੁਣ ਓਏ।
ਹਾਂ ਓਏ।
ਓਏ, ਇਹ ਗੱਲ ਕੋਈ ਜੱਚੀ ਨਹੀਂ ਮੈਨੂੰ।
ਇਹ ਗੱਲ ਜੱਚੀ ਨਹੀਂ?
ਬਿਲਕੁਲ ਨਹੀਂ।
ਹੋਰ ਸੁਣਾ ਦਿੰਦਾ।
ਕੋਈ ਵਧੀਆ ਜੇ ਸੁਣਾ।
ਕਹਿ ਕਦੀ ਰਾਤ ਹੋਵੇ, ਕਦੀ ਸਵੇਰਾ ਹੋਵੇ।
ਕਦੀ ਰਾਤ ਹੋਵੇ ਤੇ ਕਦੀ ਸਵੇਰਾ ਹੋਵੇ।
ਕਦੀ ਕੁੱਕੜ ਹੋਵੇ, ਕਦੇ ਕੁੱਕੜੀ ਹੋਵੇ।
ਓਏ
ਸਦਾਈਆ ਜੋੜਾ ਹੀ ਹੁੰਦਾ, ਹਰ ਇੱਕ ਚੀਜ਼ ਦਾ ਰੱਬ ਨੇ ਜੋੜਾ ਬਣਾਇਆ, ਦੇਖ ਲੈ।
ਅੱਛਾ, ਜੋੜਾ ਬਣਾਇਆ ਰੱਬ ਨੇ।
ਹੋਰ ਓਏ।
ਪਰ ਮੈਨੂੰ ਦੱਸੇਗਾ ਕਿਸ ਕਿਸ ਦੀ ਚੀਜ਼ ਦਾ ਜੋੜਾ ਬਣਾਇਆ?
ਲੈ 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 ਲੈ, ਹਾਏ ਹਾਏ, ਆ ਰਿਹਾ ਤੇ ਕਿੱਦਾਂ।
ਹਾਂ,
ਹੋ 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 ਹੋ। ਹਾਂ, ਇਹਦਾ ਗੂਠਾ ਹੀ ਚੁੰਘੀ ਜਾਂਦਾ ਓਏ।
ਇਹ ਵੀ ਜੋੜਾ ਹੀ ਆ। ਓਏ
ਕਾਕਾ ਇਦਾਂ ਨਹੀਂ ਕਰੀਦੀ।
ਸੁਣਾ ਸੁਣਾ।
ਕਾਕਾ ਹੋਰ ਸੁਣਾ ਦਿਆਂ?
ਹਾਂ ਹਾਂ।
ਕਹਿ ਸਭ ਤੋਂ ਵੱਡਾ ਰੱਬ।
ਓਏ ਸਭ ਤੋਂ ਵੱਡਾ ਰੱਬ।
ਸਭ ਤੋਂ ਵੱਡਾ ਰੱਬ।
ਓ ਸਭ ਤੋਂ ਵੱਡਾ ਰੱਬ।
ਉਹ ਤੋਂ ਛੋਟੀ ਰੱਬਣੀ।
ਓਏ
ਹੈ ਓਏ,
ਕੀ ਕਹਿਣਾ?
ਸਭ ਤੋਂ ਵੱਡਾ ਰੱਬ, ਉਹ ਤੋਂ ਛੋਟੀ ਤੇਰੀ ਮਾਂ ਰੱਬਣੀ।
ਸਭ ਤੋਂ ਵੱਡਾ ਰੱਬ, ਤੁਰ ਤੁਰ ਫਟੇ ਮੂੰਹ ਤੇਰੇ ਏਦਾਂ ਦੇ। ਉਹ ਤੋਂ ਛੋਟੀ ਰੱਬਣੀ।
ਆ ਤਾਂ ਮੁੰਡੇ ਦੀ ਸੁੱਕੇ ਦੀ ਲਿੰਡੀ ਚੱਪਣੀ।
ਓਏ ਤੁਰ ਫਟੇ ਮੂੰਹ ਤੇ, ਤੁਰ ਫਟੇ ਮੂੰਹ ਤੇਰੇ ਏਦਾਂ ਦੇ। ਓਏ ਗੱਲ ਸੁਣ ਲੈ ਮੇਰੀ।
ਹਾਂ ਓਏ, ਹਾਂ ਹਾਂ।
ਓ ਇੱਥੇ ਪੰਜ ਛੇ ਚੀਜ਼ਾਂ ਘੁੰਮਦੀਆਂ ਚੀਜ਼ਾਂ।
ਐਦਾਂ ਕਰ, ਚੀਜ਼ਾਂ ਨੂੰ ਕਹਿ ਬਿੱਲੇ ਨੂੰ ਚਿੰਬੜ ਜਾਓ।
ਹਾਂ, ਤੁਰ ਫਟੇ ਮੂੰਹ ਤੇਰੇ ਏਦਾਂ ਦੇ। ਓ ਗੱਲ ਸੁਣ ਲੈ, ਓਏ ਚੀਜ਼ਾਂ ਚੁੰਬਣ ਵਾਲੀਆਂ ਨਹੀਂ।
ਹਾਂ, ਚਿੰਬੜਨ ਵਾਲੀਆਂ ਨਹੀਂ।
ਉਹ ਮੇਰਾ ਮਤਲਬ ਕਹਿਣ ਦਾ ਵੇ ਪੰਜ ਚਾਰ ਔਰਤਾਂ ਘੁੰਮਦੀਆਂ, ਔਰਤਾਂ ਉਹਨਾਂ ਦੀ ਪਰਖ ਕਰਨੀ ਆ, ਪਛਾਣ ਕਰਨੀ ਆ।
ਉਹ ਏਦਾਂ ਕਰ, ਐ ਕੱਲੀ ਕੱਲੀ ਮੂਹਰੇ ਘਨੇਰ ਕੇ ਸਿੱਟ।
ਹਾਂ, ਓਏ ਉਹ ਪਾਗਲਾ ਸੁੱਟ ਨਾ, ਉਹਨੇ ਕਹਵੇ ਲੈ ਕੇ ਆ।
ਹਾਂ ਓਏ,
ਇਹਨੂੰ ਕਹਵੇ ਪਿਆਰ ਨਾਲ ਲੈ ਕੇ ਆ।
ਹਾਂ, ਇਹਨੂੰ ਪਿਆਰ ਨਾਲ। ਗੱਲ ਸੁਣ ਲੈ, ਜ਼ਿੰਦਗੀ 'ਚ ਕਦੀ ਪਿਆਰ ਪਿਊਰ ਤਾਂ ਕੀਤਾ ਨਹੀਂ।
ਹਾਂ,
ਆ ਮੁੰਡੇ ਨੂੰ ਪੁੱਛ ਕੇ ਦੇਖ ਲੈ, ਧੱਕਾ ਹੀ ਕੀਤਾ।
ਓਏ ਤੁਰ ਫਟੇ ਮੂੰਹ ਤੇਰੇ ਏਦਾਂ ਦੇ। ਗੱਲ ਸੁਣ ਲੈ ਮੇਰੀ।
ਹਾਂ,
ਇਹਨਾਂ ਦੀ ਪਰਖ ਕਰਨੀ ਆ, ਪਛਾਣ ਕਰਨੀ ਆ।
ਲੈ ਆਉਣ ਦੇ।
ਆ ਲੈ ਆ ਗਈ ਆ ਫਿਰ। ਇੱਕ ਦੋ
ਗਿਰਦਨ ਦੰਨਾ ਦਾ ਦੇ ਦੰਨਾ ਦਾ ਦੇ ਦੰਨਾ ਦਾ ਦੇ ਦੰਨਾ ਗਿਰਦਨ ਦੰਨਾ ਦਾ ਦੇ ਦੰਨਾ ਦਾ ਗਿਰਦਨ ਦੰਨਾ ਦਾ ਦੇ ਦੰਨਾ ਦਾ ਦੇ ਦੰਨਾ ਦਾ ਗਿਰ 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 ਗਿਰਦਨ ਦੰਨਾ ਦਾ ਦੇ ਦੰਨਾ ਦਾ ਦੇ ਦੰਨਾ। ਓਹ ਓਹ, ਭੁਚਾਲ ਆ ਗਿਆ।
ਓਏ ਕੀ ਗੱਲ ਹੋ ਗਈ ਓਏ?
ਓ ਬੀਜੇ।
ਹਾਂ, ਓਏ ਉਹ ਭਾਂਡਾ ਤੂੰ ਕੀ ਕਰਨਾ ਓਏ?
ਲਿਆ ਭਾਂਡਾ। ਚੱਕ ਲਈਏ ਆਂਡਾ।
ਓਏ ਤੁਰ ਫਟੇ ਮੂੰਹ ਤੇਰੇ ਏਦਾਂ ਦੇ ਦੇ।
ਠੰਡਾ ਨਾ ਕਰ, ਗਰਮ ਗਰਮ।
ਓ ਗੱਲ ਸੁਣ, ਇਹ ਕੌਣ ਹੈ ਇਹ?
ਕਾਕਾ ਪਹਿਚਾਣ ਲਈ ਇਹ ਵੀ ਹੋਈ।
ਅੱਛਾ ਪਛਾਣ ਲਈ ਆ।
ਪਹਿਚਾਣ ਲਈ ਆ।
ਤਾਂ ਇਹ ਕੌਣ ਹੈ?
ਇਹ ਉਹੀ ਆ।
ਕਿਹੜੀ?
ਇਹ ਤੁਹਾਡੀ ਸ਼ਿਮਲੇ ਵਾਲੀ ਮੌਸੀ ਆ।
ਓਏ ਤੁਰ ਫਟੇ ਮੂੰਹ ਤੇਰੇ ਏਦਾਂ ਦੇ ਦੇ। ਓਏ ਗੱਲ ਸੁਣ ਲੈ ਮੇਰੀ।
ਹੈ ਓਏ।
ਓਏ ਆ ਤੇ ਹੋਰ ਆ ਗਈ ਆ। ਇੱਕ ਦੋ ਤਿੰਨ।
ਖੁੱਡੇ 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 ਵੜ ਜਾ ਖੁੱਡੇ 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 ਖੁੱਡੇ। ਓ ਬੀਜੇ।
ਓਏ ਕੀ ਗੱਲ ਹੋ ਗਈ?
ਆ ਕੋਠਾ ਡਿੱਗਣ ਲੱਗਾ।
ਓਏ ਕੋਠਾ ਡਿੱਗਣ ਲੱਗਾ?
ਭੁਚਾਲ ਆ ਗਿਆ ਭੂਤਨੀ ਦਿਆ।
ਓਏ ਹੋਏ ਹੋਏ ਭੁਚਾਲ ਆ ਗਿਆ।
ਆ ਭੁਚਾਲ ਆ ਗਿਆ।
ਉਹ ਗੱਲ ਸੁਣ ਲੈ ਮੇਰੀ।
ਕਾਕਾ ਪਛਾਣ ਲਈਏ ਵੀ।
ਇਹ ਪਛਾਣ ਲਈ ਆ?
ਲਾਹੌਰ।
ਤਾਂ ਇਹ ਕੌਣ ਹੈ?
ਇਹ ਤੁਹਾਡੀ ਮੋਗੇ ਵਾਲੀ ਭੂਆ ਆ।
ਓਏ ਤੁਰ ਫਿੱਟੇ ਮੂੰਹ ਤੇਰੇ ਏਦਾਂ ਦੇ ਦੇ।
ਡੋਲੀ ਕੇ ਦੂੜੇ ਵਾਲਾ ਤੁਹਾਡਾ ਫੁੱਫੜ ਆ।
ਓਏ ਓਏ ਗੱਲ ਸੁਣ ਲੈ ਓਏ।
ਐ ਓਏ।
ਓਏ ਭੂਆ ਮੇਰੀ ਹੱਟੀ ਖੱਟੀ ਸੱਤ ਫੁੱਟ ਲੰਬੀ ਜਵਾਨ।
ਤੇ ਭੂਆ ਤੇਰੀ ਲੰਬੀ ਕੱਟੀ ਕੱਟੀ।
ਤੁਰ ਫਿੱਟੇ ਮੂੰਹ ਤੇਰੇ ਏਦਾਂ ਦੇ ਦੇ। ਓਏ ਭੂਆ ਮੇਰੀ ਹੱਟੀ ਖੱਟੀ ਸੱਤ ਫੁੱਟ ਲੰਬੀ ਜਵਾਨ।
ਭੂਆ ਤੇਰੀ ਹੱਟੀ ਕੱਟੀ ਸੱਤ ਫੁੱਟ ਲੰਬੀ ਜਵਾਨ।
ਤੇ ਸਵਾ ਫੁੱਟਾ ਮੇਰਾ
ਕਾਕਾ ਸਵਾ ਫੁੱਟਾ ਨਾ ਦੇਖੀ।
ਹਾਂ।
ਇਹ ਭੈਣ ਦਾ ਮਾਮਾ ਕੰਮ ਨੂੰ ਬੜਾ ਤਿੱਖਾ ਆ।
ਓਏ ਤੁਰ ਫਟੇ ਮੂੰਹ ਤੇਰੇ ਦੰਦ ਦੇ। ਉਹ ਗੱਲ ਸੁਣ ਲੈ ਮੇਰੀ।
ਇਹ ਤੋਂ ਆਲੂ ਪਟਾਲਾ, ਗੰਢੇ ਪਟਾਲਾ, ਲਸਣ ਵੀ ਪੱਟ ਦਿੰਦਾ,
ਹਾਂ। ਅੱਛਾ। ਓਏ, ਉਹ ਗੱਲ ਸੁਣ ਲੈ ਮੇਰੀ।
ਇੰਨਾ ਤਿੱਖਾ ਆ ਇਹ। ਓਏ ਆ ਲੈਂਦੇ, ਆ ਲੈਂਦੇ।
ਆਲਾ ਹੋਰ ਆ ਗਈ ਆ। ਇੱਕ, ਦੋ, ਤਿੰਨ।
ਆਹਾ ਹਾ ਹਾ ਹਾ, ਬੱਲੇ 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 ਬੱਲੇ। ਓ ਐ ਓ ਐ ਓ ਐ ਓ ਐ ਓ ਐ ਓ ਐ। ਕਾਕਾ ਇਹਨੂੰ ਨਾ ਛੇੜੀ, ਇਹਨੂੰ ਨਾ ਛੇੜੀ।
ਹਾਏ ਓ ਰੱਬਾ, ਇਹਨੂੰ ਕਾਹਤੇ ਨਾ ਛੇੜਾਂ?
ਕਾਕਾ ਇਹਨੂੰ ਨਾ ਛੇੜੀ।
ਕਾਹਤੇ ਨਾ ਛੇੜਾਂ?
ਨਾ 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 ਨਾ, ਫਿਰ ਭੂਤਨੀ ਦੀਆਂ ਜੁੱਤੀਆਂ ਖਾਊਂਗਾ,
ਤੇ ਜੇ ਮੈਂ ਛੇੜ ਲਵਾਂ? ਓਏ, ਉਹ ਗੱਲ ਸੁਣ ਲੈ ਮੇਰੀ।
ਮੂੰਹ ਦੇ ਉੱਤੇ ਚਿੱਬ ਪਿਓ ਜਿਹੜੇ ਉਹ ਕਢਾਊਂਗਾ।
ਓਏ ਓਏ ਓਏ, ਇਹਨੂੰ ਕਾਹਤੇ ਨਾ ਛੇੜਾਂ?
ਇਹ ਕਾਕਾ ਉਹੀ ਅਕਲ,
ਉਹੀ?
ਅਕਲ, ਉਹੀ ਸ਼ਕਲ
ਅੱਛਾ, ਉਹੀ ਅਕਲ, ਉਹੀ ਸ਼ਕਲ,
ਤੇ ਉਹੀ ਇਹਦੀ ਚਾਲ,
ਉਹੀ ਚਾਲ,
ਉਹੀ ਪਹਿਰਾਵਾ, ਉਹੀ ਇਹਦੀ ਸੜਿਆਲ।
ਆਹ ਉਹੀ ਪਹਿਰਾਵਾ। ਉਹ ਸੜਿਆ ਨੀ, ਉਹ ਪਾਗਲਾ ਸਲਵਾਰ ਕਹਿੰਦੀ ਆ, ਸਲਵਾਰ।
ਅੱਛਾ ਅੱਛਾ, ਇਹਨੂੰ ਸਲਵਾਰ ਕਹਿੰਦੇ ਆ।
ਆਹੋ।
ਮੈਂ ਸਾਡੇ ਤਾਂ ਸੜਿਆਣੇ ਕਹੀ ਜਾਂਦੇ,
ਓਏ, ਗੱਲ ਸੁਣ ਲੈ,
ਸੜਿਆਨ। ਹਾਂ ਓਏ ਕਾਕਾ ਪਹਿਚਾਣ ਲਈ ਆ, ਇਹਨੂੰ ਨਾ ਛੇੜੀ, ਕਿਰਪਾਨਾਂ ਨਿਕਲ ਜਾਣੀਆਂ, ਗੜਾਸੇ ਨਿਕਲ ਜਾਣੇ, ਬੈਸਬਾਲ ਨਿਕਲ ਜਾਣੇ।
ਇਹ ਪਛਾਣ ਲਈ ਹੈ ਨਾ? ਤੇ ਇਹ ਕੌਣ ਹੈ? ਇਹਨੂੰ ਕਾਹਤੇ ਨਾ ਛੇੜਾਂ? ਕਿਰਪਾਨਾਂ ਨਿਕਲ ਜਾਣੀਆਂ, ਗੜਾਸੇ ਨਿਕਲ ਆਉਣੇ ਆ। ਅੱਛਾ, ਉਹ ਗੱਲ ਸੁਣ, ਉਹ ਕਾਹਤੇ, ਕਿਹੜੀ ਗੱਲੋਂ?
ਇਹ ਤੁਹਾਡੀ ਮਾਂ ਆ,
ਤੁਰ ਤੁਰ ਫਿੱਟੇ ਮੂੰਹ ਤੇਰੇ ਦੰਦੇ ਦੇ।
ਪੇਟ ਤੁਹਾਡਾ ਸਾਰਿਆਂ ਦਾ ਮੈਂ ਖੜਾ
ਓਏ ਓਏ, ਗੱਲ ਸੁਣ ਲੈ ਮੇਰੀ।
ਹੈ। ਓਏ
ਇਹਨਾਂ ਨੂੰ ਪੁੱਛ ਕਿ ਇੱਥੇ ਕੀ ਕਰਦੀਆਂ ਫਿਰਦੀਆਂ ਤੇ ਕਿਹਨੇ ਘੁੰਮਦੀਆਂ, ਇਹ ਦਰਬਾਰ ਦੇ ਵਿੱਚ ਕੀ ਕਰਦੀਆਂ ਫਿਰਦੀਆਂ ਨੇ।
ਹੈ। ਅੱਛਾ ਉਹ ਕਾਕਾ ਇਹਨਾਂ ਨੂੰ ਮੈਨੂੰ ਨਹੀਂ ਪਤਾ ਕਿੱਦਾਂ ਬਾਜ ਮਾਰਨੀ ਆ।
ਹਾਂ, ਇਹਨਾਂ ਨੂੰ ਪਿਆਰ ਨਾਲ ਆਵਾਜ਼ ਮਾਰ ਕੇ ਪੁੱਛਣਾ, ਕੁੜੇ ਬੀਬੀ, ਕੁੜੇ ਭੈਣਾ।
ਏਦਾਂ ਤਾਂ ਤੂੰ ਹੀ ਕਹਿਣਾ।
ਓਏ, ਉਹ ਤੈਨੂੰ ਕਾਹਦੇ ਵਾਸਤੇ ਲੈ ਕੇ ਆਂਦਾ ਓਏ?
ਚਲੋ ਅੱਜ ਦੀ ਦਿਹਾੜੀ ਮੈਂ ਕਹਿ ਲੈਣਾ।
ਹਾਂ, ਕਹਿਣਾ ਹੀ ਪੈਣਾ ਇਹ।
ਲੈ ਸੁਣ ਫੇ।
ਹਾਂ।
ਕੁੜੇ ਬੀਬੀ, ਹਾਏ ਭੈਣਾ,
ਮੈਂ ਕਿਹਾ ਵੀਰਾ ਦੱਸ ਤੈਂ ਕੀ ਕਹਿਣਾ?
ਤੈਂ ਅੱਜ ਦੀ ਰਾਤ ਸਾਡੇ ਖੁੱਡੇ 'ਚ ਰਹਿਣਾ
ਫੱਟੇ ਮੂੰਹ ਤੇ ਮਰ ਜਾਣਾ ਕਿੱਥੇ ਪੈਣਾ ਅਮਲੀਆ, ਆਉਂਦਾ ਹੀ ਲੱਗ ਪਿਆ ਬੋਲਣਾ।
ਹੈ। ਖੁੱਡਾ ਏਡਾ ਕੁ ਤਾਂ ਹੈਗਾ ਓਦਾਂ।
ਮਰ ਜਾਣਾ ਨਾ ਹੋਵੇ। ਤੂੰ ਇਹ ਦੱਸ ਮੈਨੂੰ ਕਾਹਦੇ ਆਵਾਜ਼ ਮਾਰੀ ਆ?
ਮੈਂ ਕਿਹਾ ਮੇਰੀ ਗੱਲ ਸੁਣ ਮਲਾਈ ਦਿਆ ਡੂਨਿਆ ਸੋਹਣਿਆ।
ਮੈਂ ਕਿਹਾ ਦੱਸੋ ਜੀ।
ਮੈਂ ਕਿਹਾ ਇੱਕ ਮੇਰਾ ਛੋਟਾ ਜਿਹਾ ਨੰਨਾ ਜਿਹਾ ਮੁੰਨਾ ਜਿਹਾ ਭੁਲੇਖਾ ਕੱਢ ਦੇ।
ਮੈਂ ਕਿਹਾ ਜੀ ਕਿਹੜਾ?
ਹਾਏ ਕੱਢ ਦੂੰਗੀ, ਛੇਤੀ ਕੱਢ ਦੂੰਗੀ।
ਦੱਸੋ। ਮੈਂ ਕਿਹਾ ਬੋਲੋ।
ਲੈ ਕੱਢ ਦੇ।
ਜਾਣਾ ਨਾ ਹੋਵੇ।
ਅੱਛਾ, ਨਾ ਤੇਰੇ ਕੋਲ ਸੂਈਆ, ਨਾ ਧਾਗਾ, ਨਾ ਹਾਰ, ਨਾ ਚਮੇਲ, ਨਾ ਫੁੱਲਾਂ ਵਾਲੀ ਟੋਕਰੀ। ਹਾਏ ਟੋਕਰੀ, ਸੋਹਣੀਏ ਦਾ ਸਿਹਰਾ ਮੇਰੀ ਸਰਕਾਰ ਦਾ ਕਿੱਥੇ ਆ?
ਮੈਂ ਕਿਹਾ ਤੁਸੀਂ ਬਿਲਕੁਲ ਠੀਕ ਹੈ, ਨਾ ਮੇਰੇ ਕੋਲ ਸੂਈ ਨਾ ਧਾਗਾ ਨਾ ਫੁੱਲ ਚਮੇਲ ਹੈ।
ਹਾਂ।
ਤੇਰਾ ਸਾਡੀ ਮਿੱਠੀ ਮੁਬਾਰਕ ਜ਼ਬਾਨ ਤੇ ਲਿਖਿਆ ਜੋ ਕਿ ਇਸ ਮਹਿਫਿਲ 'ਚ ਜਾ ਕੇ ਪੇਸ਼ ਕਰਾਂਗੇ।
ਐਦਾਂ ਕਰ ਫੇ ਆਲੀਆ।
ਮੈਂ ਕਿਹਾ ਕਿੱਦਾਂ?
ਮਿੱਠੀ ਜ਼ਬਾਨ ਮੇਰੇ ਹੱਥ ਤੇ ਰੱਖ।
ਮੈਂ ਕਿਹਾ ਕਾਹਤੇ?
ਮੈਂ ਤਾਂ ਹਾਂ ਪੱਗ ਵਾਲੇ ਨੇ ਚੱਟ ਕੇ ਦੇਖਣਾ ਮਿੱਠਾ ਕਿ ਖੱਟਾ ਸਿਹਰਾ।
ਮਰ ਜਾਣਾ।
ਲਓ ਜੀ, ਸਰਕਾਰ ਦਾ ਸਿਹਰਾ, ਨਕਲ ਗਜ਼ਲ ਬਾਅਦ ਸੁਣਾਵਾਂਗੇ।
ਪਾਪਾ, ਉਹਨੂੰ ਘਰ ਨੂੰ ਖੜਨਾ ਤੂੰ।